ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਵੈੜ ਆ, ਤਾਜੀ ਸੂਈ ਵੀ ਆ, ਇੱਕ ਬਾਈ ਕੋਲੇ ਕੱਟੀ ਆ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਵਧੀਆ ਵੀਰੇ।
ਨਾਮ ਤੇ ਐਡਰੈਸ ਬੋਲ।
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਜੌਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਈ?
ਨੇੜੇ ਵੀਰੇ, ਆਪਣਾ ਜੇਠੂ ਰਹਿ ਜਾਂਦਾ।
ਮੋਬਾਈਲ ਨੰਬਰ ਬੋਲ।
98722 32148।
ਠੀਕ ਹੈ ਬਾਈ। ਬਾਈ, ਜਿਹੜੀ ਇਹ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਈ ਆ ਬਾਈ।
ਕਦੋਂ ਸੂਈ ਆ ਬਾਈ?
ਇਹਨੂੰ ਸੂਈ ਨੂੰ ਅੱਜ ਹੋ ਗਏ 11 12 ਦਿਨ ਬਾਈ।
11 12 ਦਿਨ। ਬੱਚਾ ਕੀ ਆ ਬਾਈ ਮਗਰ?
ਬੱਚਾ ਬਾਈ ਮਗਰ।
ਬੱਚਾ ਬਾਈ। ਕਿੰਨਾ ਦੁੱਧ ਰੈਡੀ ਆ ਹੁਣ?
ਦੁੱਧ ਹੁਣ ਸਹੀ ਬਾਈ ਊਂ ਤਾਂ 26 ਕਿਲੋ, ਆਪਾਂ 24 ਕਹਿ ਕੇ ਦੇਣੀ ਆ ਡਾਕਟਰ।
ਠੀਕ ਆ।
ਜਮਾ ਚਵਾਈ ਚ ਲੀਟਰ ਵਾਲਾ 26 ਕਿਲੋ ਆਊਗਾ, 2 ਕਿਲੋ ਵੱਧ ਨਿਕਲੂਗਾ।
ਠੀਕ
ਚਾਹੇ ਅਗਲਾ ਚਾਰ ਡੰਗ ਚੋਲੇ।
26 ਲੀਟਰ ਦੁੱਧ ਬਾਈ ਕਹਿੰਦਾ ਤਿਆਰ ਆ, 24 ਲੀਟਰ ਮੰਨ ਕੇ ਆ ਜੇ ਬਾਈ।
ਹਾਂ।
ਫੁੱਲ ਕੱਦ, ਸਮੀ ਪਲੀ ਆ, ਸੂਈ ਸਵਾਈ ਆ।
ਬਾਕੀ ਹੱਥ ਨੂੰ ਬੈੜ ਬਣਦੀ ਬਹੁਤਾ ਡਾਕਟਰ, ਇਹ ਤਾਂ 11:30 ਟਾਈਮ ਹੀ ਹੋਇਆ ਤੈਨੂੰ ਪਤਾ।
ਹਾਂ, ਟਾਈਮ ਵੀ ਕੁਛ ਨਹੀਂ ਹੋਇਆ ਬਾਈ।
ਹਾਂ,
ਟਾਈਮ 11:30 ਦਾ ਟਾਈਮ ਦਿਖਾ ਦਿੰਦੇ ਆ।
7 ਵਜੇ ਦੀ ਚਵਾਈ ਹੋਈ ਵੀ ਆ।
ਦੇ 11:35 ਹੋ ਗਏ ਬਾਈ, ਉਸ ਹਿਸਾਬ ਨਾਲ ਜੱਜਮੈਂਟ ਲਾ ਲਿਓ।
ਬਾਕੀ ਡਾਕਟਰ ਵੱਡੀ ਬੁੱਢੀ ਬਹੁਤ ਆ ਬਾਈ।
ਸ਼ਾਮ ਕੱਦ ਦੇਖੋ ਬਾਈ ਬਰਾਬਰ ਬਾਈ ਪਰਲੇ ਪਾਸੇ ਖੜਾ ਲੈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਹਾਂ ਲੈ, ਮੇਰੇ ਬਰਾਬਰ ਆਉਂਦੀ ਆ ਖੜੇ ਤੇ, ਦੇਖ ਲੈ। ਲੈ ਜਮਾ ਮੇਰੇ ਬਰਾਬਰ ਆਉਂਦੀ ਆ ਖੜੇ ਤੇ।
ਫੁੱਲ ਕੱਦ, ਸਮੀ ਪਲੀ ਫੁੱਲ।
ਚੌੜੀ ਚੂੜੀ ਦੇਖ ਲੈ, ਬੈੜ ਆਇਆ ਮੈਂ ਵਾਂਗੂ ਚੌੜੀ ਆ ਮਗਰੋਂ ਡਾਕਟਰ।
ਸਹੀ ਗੱਲ ਆ ਬਾਈ। ਕੱਲਾ ਕੱਲਾ ਥਣ ਲੈ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਚਵਾਈ ਚੁਈ ਚੰਗੀ ਆ,
ਪੂਰਾ ਇੱਕ ਨੰਬਰ ਆ ਬਈ। ਆ ਚਵਾਈ ਦੇ ਲੇਵਾ ਦੇਖ ਲੈ ਡਾਕਟਰ, ਲੈ ਹੱਥ ਨੂੰ ਤਾਂ ਐ ਅੜ ਜਾਂਦੀ ਆ ਲੇਵੇ ਨਾਲ ਡਾਕਟਰ।
ਲੇਵਾ ਬੜਾ ਕਮਾਲ ਆ ਨਾ, ਬਹੁਤ ਸੋਹਣਾ ਲੇਵਾ। ਬਾਕੀ ਲਮਕਵਾਂ ਜਾਂ ਟੁੱਟਵਾਂ ਜਾਂ ਲੇਵਾ ਨਹੀਂ ਹਨਾ।
ਨਾ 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 ਨਾ, ਪੂਰਾ ਉਹਦਾ
ਸਹੀ ਗੱਲ ਆ ਬਾਈ, ਠੋਸ ਜਿਹਾ ਲੇਵਾ ਬਾਈ। ਦੁੱਧ ਬਾਈ ਨੇ ਬਹੁਤ ਚੰਗਾ ਦੱਸਿਆ।
ਦੁੱਧ ਤਾਂ ਡਾਕਟਰ 26 ਕਿਲੋ ਹੀ ਨਿਕਲੂਗਾ, ਆਪਾਂ 24 ਕਹਿ ਕੇ ਦੇਣੀ ਆ, 2 ਕਿਲੋ ਘੱਟ ਹੀ ਦੱਸਣਾ ਆਪਾਂ।
ਠੀਕ ਆ ਬਾਈ। ਤੋਰਾ ਤਾਰਾ ਕਮਾਲ ਦਾ, ਚੰਗੀ ਆ ਬਈ, ਢਾਂਚਾ ਕਰਮ ਵਾਲੀ ਦਾ ਕਮਾਲ ਦਾ, ਫੁੱਲ ਕੱਦ, ਸਮੀ ਪਲੀ ਆ, ਰਾਜੀ ਰੂਜੀ ਵੀ ਚੰਗੀ।
ਕੱਦ ਕੁੱਦ ਡਾਕਟਰ ਬਹੁਤ ਆ ਬਾਕੀ, ਲੈ ਮੇਰੇ ਬਰਾਬਰ ਆਉਂਦੀ ਇੱਥੋਂ ਖੜੇ ਦੇ ਲੈ।
ਕੱਦ ਫੁੱਲ ਆ ਲੈ ਬਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਹਾਂ, ਬਾਕੀ ਠੰਡੀ ਠੁੰਡੀ ਬੈੜ ਬਹੁਤ ਆਏ, ਨਹੀਂ ਚੱਕਰ ਜਿਵੇਂ ਮਰਜੀ।
ਕਹਿੰਦੀ ਕੁਛ ਨਹੀਂ ਹੈ। ਫੇਸ ਦੇਖੋ, ਫੇਸ ਵੀ ਬੜਾ ਪਿਆਰਾ।
ਮੂੰਹ ਮਾਂ ਦੀ ਬਹੁਤ ਸੁਨੱਖੀ ਆ ਬੱਚੀ।
ਮੁੱਲ ਕੀ ਇਹਦਾ ਜਾਇਜ਼?
ਡਾਕਟਰ ਮੁੱਲ ਤਾਂ ਇਹ ਜੀ ਬੈੜ ਤੈਨੂੰ ਪਤਾ ਅਗਲਾ 90 95 ਤੋਂ ਘੱਟ ਨਹੀਂ ਦਿੰਦਾ। ਆਪਣਾ ਉਹ ਲੋਕਾਂ ਵਾਲਾ ਕੰਮ ਨਹੀਂ, ਆਪਾਂ ਤਾਂ ਬਸ ਜਿਸ ਨੂੰ ਵੇਚਣ ਵਾਲੀ ਗੱਲ ਹੀ ਆ, 70,000 ਰੁਪਏ ਦੀ ਵੇਚਣੀ ਆ ਬਸ, ਜਿਹੜੇ ਜੇਬ ਚ ਪਾਉਣੇ ਆ ਆਪਾਂ ਉਹੀ ਕਿਹਾ, ਕੋਈ ਮੁੱਲ ਨਹੀਂ ਕਰਿਆ ਇਹਦਾ।
ਠੀਕ ਆ ਬਾਈ, ਠੀਕ ਆ। ਮੁੱਲ
ਐਡੀ ਬੈੜ ਦਾ ਮੁੱਲ ਤਾਂ ਜੇ 85 90 ਕਰ ਦੇ ਲੈ, ਦੇਖ ਲੈ ਹਜੇ ਵੀ ਕੱਦ ਦੇਖ ਲੈ, ਲੈ ਮੇਰੇ ਬਰਾਬਰ ਆਉਂਦੀ ਆ, ਦੂਜੇ ਪਾਸੇ ਬੰਦਾ ਦੀਂਦਾ ਨਹੀਂ ਖੜਾ।
ਸਹੀ ਗੱਲ, ਫੁੱਲ ਕੱਦ।
ਫੁੱਲ ਕੱਦ ਵਾਲੀ ਆ, ਲੇਵਾ ਲੂਵਾ ਦੇਖ ਲੈ ਬਾਕੀ।
ਸਹੀ ਗੱਲ ਆ, ਫੁੱਲ ਕੱਦ ਵਾਲੀ, ਲੇਵਾ ਲੂਵਾ ਕਮਾਲ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ।
ਬਾਕੀ ਦੁੱਧ ਬਹੁਤ ਆ ਡਾਕਟਰ, ਜਿਹਨੇ ਰੱਖ ਲਈ ਉਹਨੂੰ ਦੋ ਤਿੰਨ ਰੱਖਣ ਦੀ ਲੋੜ ਨਹੀਂ, ਕੱਲੀ ਬਥੇਰੀ ਹੈਗੀ।
ਹਾਂ, ਸਹੀ ਗੱਲ ਆ ਬਾਈ। ਬਾਕੀ ਮੁੱਲ ਵੀ ਜਾਇਜ਼ ਆ ਯਾਰ ਹਨਾ, ਠੀਕ ਹੈ ਕਿ ਨਹੀਂ?
ਹਾਂ
ਬਾਈ ਦੀ ਗੱਲ ਸਹੀ ਆ। ਮੁੱਲ ਆ ਜਿਹੜਾ ਇੰਨੇ ਦੁੱਧ ਵਾਲੀ ਦਾ ਮੁੱਲ ਨਹੀਂ ਬਹੁਤ ਹੁੰਦਾ ਨਾ ਬਈ, ਤੇ ਛੋਟੀ ਨਹੀਂ ਹੈਗੀ, ਕੱਦ ਵਾਲੀ।
ਹਾਂ, ਬਾਕੀ ਛੋਟੀ ਨਹੀਂ ਬਾਈ, ਪੂਰੇ ਕੱਦ ਵਾਲੀ ਆ। ਇੱਕ ਤਾਂ ਹੁੰਦਾ ਛੋਟੀ ਆ, ਲੈ ਪੂਰੇ ਕੱਦ ਵਾਲੀ ਆ।
ਸਹੀ ਗੱਲ ਆ, ਸਮੀ ਪਲੀ ਫੁੱਲ ਆ ਬਾਈ।
ਹਾਂ,
ਮੁੱਲ 70,000 ਰੁਪਏ, ਮਾਣ ਤਾਣ ਜ਼ਰੂਰ।
ਆ ਮਾੜਾ ਮੋਟਾ ਹੋ ਚ ਮਾਣ ਤਾਣ ਡਾਕਟਰ, ਅਗਲਾ ਇਹ ਨਾ ਕਹੇ ਬਈ ਹਾਂ ਬਈ ਤੂੰ ਉਹ ਕਰਿਆ ਸੀਗਾ। ਬਈ ਮੁੱਲ ਹੀ ਕਰਿਆ ਸੀਗਾ। ਮੁੱਲ ਕਰਾਉਣ ਦਾ ਇਹੀ 90 ਕਰਾ ਲਾ, 95 ਕਰਾ ਲਾ, ਉਹਦਾ ਫਾਇਦਾ ਕੋਈ ਨਹੀਂ।
ਸਹੀ ਆ ਬਾਈ। ਅੱਗੇ ਬਾਈ ਕੱਟੀ, ਕਿੰਨੀ ਕੁ ਉਮਰ ਹੈ ਇਹਦੀ?
ਇਹ ਡਾਕਟਰ 13 ਮਹੀਨੇ ਦੀ ਕੱਟੀ ਹੈਗੀ।
13 ਮਹੀਨਿਆਂ ਦੀ।
ਹਾਂ।
ਕਿਹੜੇ ਟੀਕੇ ਦੀ ਹੈ?
ਇਹ ਟੀਕਾ ਦਾ ਆਪਾਂ ਨੂੰ ਪਤਾ ਨਹੀਂ, ਐਵੇਂ ਗੱਪ ਮਾਰਨ ਦਾ ਕੀ ਫਾਇਦਾ ਡਾਕਟਰ।
ਮਾਂ ਦਾ ਦੁੱਧ ਬਾਈ?
ਮਾਂ ਦਾ ਦੁੱਧ ਦੱਸਿਆ 16 ਕਿਲੋ ਦਾ।
16 ਕਿਲੋ ਦਾ।
ਹਾਂ।
ਥਣ ਚੰਗਾ ਲੱਗਿਆ।
ਥਣ ਥੁਣ ਬਹੁਤ ਚੰਗਾ ਹੈਗਾ।
ਸਹੀ ਗੱਲ ਆ।
ਬਾਕੀ ਕੱਟੀ ਬਹੁਤ ਚੰਗੀ ਆ ਡਾਕਟਰ। ਬਾਕੀ ਨੀਲੀ ਰਾਵੀਆਂ ਚ ਪੈਂਦੀ ਆ ਮਾੜੀ ਮਾੜੀ, ਆ ਦੇਖ ਬੱਲੀ ਆ ਮੱਥੇ 'ਚ ਬੱਲ ਹੈਗਾ।
ਬੱਲ ਆ ਮੱਥੇ ਤੇ।
ਹਾਂ।
ਖੋਲਿਓ ਬਈ, ਤੋਰ। ਕੱਟੀ ਚੰਗੀ ਆ ਬਈ, ਫੇਸ ਚੰਗਾ, ਸਿੰਗ ਚੰਗਾ, ਤੋਰਾ ਦਿਖਾ ਨੇ ਲੈ ਭਾਵੇਂ ਜਵਾਕ ਖੋਲੀ ਫਿਰਨ, ਠੰਡੀ ਠੁੰਡੀ ਫੁੱਲ ਆ, ਸਾਊ ਪੂਰੀ ਆ। ਮੋੜ ਲਿਆ ਵੀਰੇ, ਮੋੜ ਲਿਆ।
ਮੋੜ ਲਿਆ।
ਮੁੱਲ ਕੀ ਆ ਬਈ ਇਹਦਾ?
ਮੁੱਲ ਡਾਕਟਰ ਕੋਈ 20 ਨਹੀਂ, ਕੋਈ 22 ਨਹੀਂ, 17,000 ਦੀ ਕੱਟੀ ਦੇ ਦਿਆਂਗੇ।
ਠੀਕ ਆ ਬਾਈ।
ਹਾਂ।
ਮੁੱਲ ਬਾਈ ਕਹਿੰਦਾ ਕਰਾਉਣਾ ਜਿੰਨਾ ਮਰਜ਼ੀ ਕਰਾਓ, 17,000 ਦੀ ਕੱਟੀ ਆ ਜਿਹੜੀ ਦੇ ਦਿਆਂਗੇ।
ਬਾਕੀ ਛੋਟੀ ਨਹੀਂ ਡਾਕਟਰ ਬਾਹਲੀ।
ਹਾਂ।
ਅਗਲਾ ਐ ਨਾ ਕਹੇ ਬਾਹਲੀ ਛੋਟੀ ਹੈਗੀ।
ਠੀਕ ਆ ਹਨਾ।
ਉਮਰ ਦੇ ਹਿਸਾਬ ਨਾਲ ਕੱਟੀ ਦਾ ਕੱਦ ਠੀਕ ਹੈਗਾ।
ਸਹੀ ਗੱਲ ਆ ਬਈ। ਨਗ ਸੀ ਭਰਾ ਕੋਲੇ ਦੋ।
ਸਿੰਗ ਸੁੰਗ ਦੇਖ ਲਾ ਲੈ, ਵਧੀਆ ਪੂਰੇ ਮੋੜ ਦੀ ਹੁੰਦੀ ਹੈ ਸਿੰਗ ਸੁੰਗ।
ਸਹੀ ਗੱਲ ਆ ਬਾਈ, ਧੰਨਵਾਦ ਵੀਰੇ।